ਹਾਂਜੀ, ਹੋਰ ਕੀ ਹਾਲ ਆ ਜੱਟੋ? ਇਦਾਂ ਵੀ ਜਿਹੜੇ ਬੰਦੇ ਸ਼ੌਕੀਨ ਆ ਨਾ ਲੀਡਰਾਂ ਨਾਲ ਫੋਟੋਆਂ ਕਰਾਉਣ ਦੇ, ਤੇ ਉਹਨਾਂ ਨੂੰ ਮੈਂ ਕਹਿਣਾ ਕਿ ਜਿੱਥੇ ਵੀ ਆਪਣਾ ਮਤਲਬ ਪੰਜਾਬ ਦੇ ਕਿਸੇ ਕੋਨੇ 'ਚ ਵੀ ਵਸਦੇ ਆ, ਲੀਡਰਾਂ ਨਾਲ, ਵੱਡਿਆਂ ਵੱਡਿਆਂ ਨਾਲ, ਮੁੱਖ ਮੰਤਰੀਆਂ ਨਾਲ, ਮੰਤਰੀਆਂ ਨਾਲ ਫੋਟੋਆਂ ਘਰ ਲਾਉਣ ਦੇ ਸ਼ੌਕੀਨ ਆ ਜਿਹੜੇ, ਤੇ ਉਹ ਸਾਡੇ ਨਾਲ ਇੱਥੇ ਤਰਨਤਾਰਨ ਜ਼ਿਲ੍ਹੇ ਵਿੱਚ ਆ ਜਾਓ। ਤੇ ਆ ਕੇ ਪਹਿਲੀ ਗੱਲ ਤੇ ਬਾਜ ਸਟੂਡੀਓ ਝਬਾਲ ਨੂੰ ਮਿਲ ਲਓ। ਬੰਦਾ ਮੈਂ ਤੁਹਾਨੂੰ ਦੇ ਦੂੰ ਫੋਟੋਗ੍ਰਾਫਰ, ਜਿਹਦੇ ਨਾਲ ਮਰਜ਼ੀ ਲਵਾਓ ਫੋਟੋਆਂ, ਜੱਫੀਆਂ ਪਾ ਪਾ ਫੋਟੋਆਂ ਲਵਾਓ। ਮੰਤਰੀ, ਬੜੇ ਬੜੇ ਮੁੱਖ ਮੰਤਰੀ ਤੁਹਾਨੂੰ ਆਪ ਆਖਣਗੇ, ਮੈਂ ਤੇਰੇ ਨਾਲ ਫੋਟੋ ਖਿਚਾਉਣੀ, ਤੂੰ ਨਹੀਂ ਮੇਰੇ ਨਾਲ ਖਿਚਾਉਣੀ, ਅਸੀਂ ਤੁਹਾਡੇ ਨਾਲ ਖਿਚਾਉਣੀ ਆ। ਸਾਰੀ ਇੱਥੇ ਮੈਂ ਸੜਕਾਂ ਦੇ ਵੇਖਣ ਡਿਆ, ਹਰਲ ਹਰਲ ਕਰਦੀ ਫਿਰਦੀ ਏ। ਆਇਓ ਮੈਨੂੰ ਮਿਲੋ, ਮੈਂ ਤੁਹਾਨੂੰ ਬੰਦਾ ਇੱਕ ਦਊਂਗਾ ਕੋਈ ਫੋਟੋਗ੍ਰਾਫਰ ਨਾਲ। ਐ ਵੇਖੋ ਲੀਡਰ ਤੁਹਾਡੇ ਨਾਲ ਜੱਫੀਆਂ ਪਾ ਪਾ ਫੋਟੋਆਂ ਲਵਾਉਂਦੇ। ਤੇ ਮੈਂ ਤਾਂ ਥੋੜਾ ਮੈਂ ਦੱਸ ਦਵਾਂ, ਇੱਥੇ ਤੱਕ ਵੀ ਆਹ ਸਾਡੀਆਂ ਸੜਕਾਂ ਦੇ ਤੇ ਮੇਲੇ ਲੱਗੇ ਆ, ਮੈਨੂੰ ਲੱਗਦੀਆਂ ਸਾਰਾ ਪੰਜਾਬ ਹੀ ਇੱਥੇ ਆਣ ਵੜਿਆ ਆ। ਕੀ ਬਣ ਡਿਆ ਯਾਰ? ਤੇ ਅਖੀਰ ਹੋਈ ਪਈ ਆ ਕਿ ਹੁਣ ਮੈਂ ਤੁਹਾਨੂੰ ਕੀ ਅਗਲਾ ਸੀਨ ਹੋਣੇ ਮੋਬਾਈਲ ਪੁੱਠਾ ਸਿੱਧਾ ਕਰਦਾ ਵਿਖਾਊਂਗਾ। ਇੱਥੇ ਪਤਾ ਨਹੀਂ ਕਿਹੜੀ ਪਾਰਟੀ ਪਾਰਟੀ ਪੂਰਟੀ ਦਾ ਨਹੀਂ ਮੈਂ ਨਾਂ ਲੈਂਦਾ ਹੁੰਦਾ, ਮੈਂ ਤੁਹਾਨੂੰ ਦੱਸਦਾ ਜੇ ਵੀ ਇੱਥੇ ਮੁੱਖ ਮੰਤਰੀ, ਮੰਤਰੀ ਰਹਿ ਚੁੱਕੇ, ਐਕਸ ਐਮਐਲਏ, ਲੀਡਰ, ਬੜੇ ਬੜੀਆਂ ਨਾਮਵਰ ਹਸਤੀਆਂ ਇੱਥੇ ਤੁਰੀਆਂ ਫਿਰਦੀਆਂ ਜੇ ਸੜਕਾਂ ਤੇ, ਸੜਕਾਂ ਤੇ ਤੁਰੀਆਂ ਫਿਰਦੀਆਂ ਜੇ ਅੱਜ। ਅੱਜ ਤੇ ਲੀਡਰਾਂ ਦਾ ਵੀ ਹਾਲ ਵੀ ਆ ਹੋ ਗਿਆ ਦੂਜਾ, ਆੜੀਆਂ ਇੱਥੇ ਗਾਵਾਂ ਮੱਝਾਂ ਹਾਲ ਹੁੰਦਾ ਆਪਣੀਆਂ ਸੜਕਾਂ ਤੇ। ਆ ਕੀ ਇੱਥੇ ਭੀੜ ਭੜੱਕਾ ਮੈਂ ਤੁਹਾਨੂੰ ਵਿਖਾਉਣਾ ਸੀ, ਇੱਥੇ ਜਲਵੇ ਬੜੇ ਆ, ਇੱਥੇ ਪੁਲਿਸ ਹੀ ਬੜੀ ਲੱਗੀ ਆ, ਇੱਥੇ ਪੁਲਿਸ ਹੀ ਬੜੀ ਲੱਗੀ ਆ। ਓਹੋ, ਆ ਵਿੱਚੇ ਹੀ ਐਂਬੂਲੈਂਸਾਂ, ਵਿੱਚੇ ਹੀ ਸਿਕਿਉਰਟੀਆਂ, ਵਿੱਚੇ ਹੀ ਕਮਾਂਡੋ, ਉਹੀ ਬੋਲੀ ਪੈਣੀ ਜੇ ਫੇਰ। ਨੀ ਵਿੱਚੇ ਭਈਏ ਵੜ ਗਏ, ਆਂਦੇ ਨਹੀਂ ਹੁੰਦੇ ਵਿਆਹਾਂ 'ਚ, ਨੀ ਵਿੱਚੇ ਭਈਏ ਵੜ ਗਏ। ਤੇ ਕੀ ਚਲਾਉਣੇ ਨੂੰ ਤੇ ਵਿੱਚੇ ਉਹ ਆ ਗਏ ਤੇ ਵਿੱਚੇ ਆ ਆ ਗਏ। ਇੱਥੇ ਸਾਰੇ ਦਗੜੂ ਘੁਸੜੂ ਚੱਲਣ ਦਿਆ ਜੇ, ਇੱਥੇ ਦਬੜੂ ਘੁਸੜੂ ਬੜਾ ਚੱਲਣ ਡਿਆ ਜੇ ਅੱਜ। ਅੱਜ ਕੀ ਮਤਲਬ ਕਿ ਜਿੰਨੇ ਚਿਰ ਤੱਕ ਚੱਲਣਾ, ਪਤਾ ਨਹੀਂ ਮੈਨੂੰ ਕਿੰਨੀ ਤਰੀਕ, ਮੈਂ ਤੇ ਇਹ ਵੀ ਨਹੀਂ ਪਤਾ ਰੱਖਦਾ ਹੁੰਦਾ ਵੋਟਾਂ ਵੋਟਾਂ ਦਾ ਕਿੰਨੀ ਨੂੰ ਪੈਣੀ ਹੈ, ਮੈਨੂੰ ਕਸਮ ਨਾਲ ਮੈਨੂੰ ਨਹੀਂ ਪਤਾ ਕਿੱਦਣ ਪੈਣੀ ਹੈ ਤੇ ਕਿੱਦਾਂ ਰਿਜ਼ਲਟ ਆ। ਮਾੜਾ ਚੰਗੀ ਇੱਕ ਆਵਾਜ਼ ਹੀ ਆਈ ਵੀ ਅਗਲੇ ਮਹੀਨੇ ਆ। ਤੇ ਆਜੋ, ਸਾਡੀਆਂ ਸੜਕਾਂ ਤੇ ਰੌਣਕਾਂ ਲੱਗੀਆਂ ਪਈਆਂ ਜੇ, ਮੰਤਰੀ ਸੰਤਰੀ ਪੀਏ ਸ਼ੀਏ ਬੜੇ ਬੜੇ ਘੈਂਟ ਘੈਂਟ ਬੰਦੇ ਇੱਥੇ ਜਿਹੜੇ ਤੁਸੀਂ ਟੀਵੀਆਂ ਟੂਵੀਆਂ 'ਚ ਵੇਂਦੇ ਜੇ, ਜੋ ਲਾਗੋਂ ਵੇਖੋਗੇ ਤਾਂ ਨਾ ਆਹ ਬੰਦਾ ਹੀ ਯਾਰ।
ਵੇਖ ਲਓ, ਇਹ ਵੀ ਇੱਕ ਇਹ- ਹੁਣ ਮੈਂ ਫੋਟੋਗ੍ਰਾਫਰ ਬੰਦਾ ਨਾ, ਮੈਂ ਉਸ ਅੱਖ ਨਾਲ ਵੇਖਦਾ ਨਾ। ਹੁਣ ਜਿਹੜੇ ਬੰਦੇ ਤੁਸੀਂ ਵੇਖੇ ਹੀ ਫੋਟੋਆਂ 'ਚ ਆ, ਟੀਵੀਆਂ 'ਚ, ਟੈਲੀਵਿਜ਼ਨਾਂ 'ਚ ਵੇਖੇ ਆ, ਮੋਬਾਈਲਾਂ 'ਚ ਵੇਖੇ ਆ, ਉਹ ਬੰਦਾ ਜਦੋਂ ਤੁਹਾਡੇ ਲਾਗੇ ਖੜਾ ਹੋਊਗਾ ਨਾ, ਤੁਸੀਂ ਆਣਾ ਯਾਰ ਆਹ ਹੀ ਇਹ ਵੀ ਆਪਣੇ ਵਰਗਾ ਹੀ ਆ। ਤੁਸੀਂ ਐ ਆਖਣਾ ਮਹਿਸੂਸ ਹੋਣਾ ਤੁਹਾਨੂੰ, ਹੈ ਤੇ ਸੱਚੀ ਆਪਣੇ ਵਰਗੇ ਹੁੰਦਾ, ਬੰਦੇ ਹੁੰਦੇ ਅੱਗੇ ਕੌਣ ਹੁੰਦੇ ਆ, ਪਰ ਤੁਹਾਨੂੰ ਮਹਿਸੂਸ ਹੋਣਾ ਯਾਰ ਇਹ ਬੰਦਾ ਹੀ ਆ। ਇੱਕ ਨਾ ਆ ਜਿੱਦਣ ਇੱਥੋਂ ਨਿਕਲੀ ਰੈਲੀ ਤੇ ਹੁਣ ਵੇਖ ਲਓ ਆਹ ਫੁੱਟਪਾਥ ਤੇ ਪਰਲੇ ਬੰਨੇ ਗੱਡੀ ਆ, ਕਿੰਨਾ ਕੁ ਚਾਰ ਪੰਜ ਫੁੱਟ ਦਾ ਫਰਕ ਹੋਊਗਾ। ਇੱਕ ਸੋਹਣਾ ਸੁਨੱਖਾ ਲੀਡਰ, ਅੱਖਾਂ ਤੇ ਚਿੱਟਾ ਗੋਰਾ ਚਿੱਟਾ ਦੁੱਧ ਵਰਗਾ ਤੇ ਬਿੱਲੀਆਂ ਹੀ ਅੱਖਾਂ ਸਾਡੇ ਫੁੱਫੜ ਵਰਗੀਆਂ, ਦਿੱਲੀ ਵਾਲੇ ਗੁੜਗਾਵੇਂ ਵਰਗੀਆਂ ਸ਼ੈਤਾਨ ਦੀਆਂ ਅੱਖਾਂ। ਤੇ ਉਹ ਫੁੱਫੜ ਦੀਆਂ ਸਾਡੇ ਦੀਆਂ ਥੋੜੀਆਂ ਸ਼ੈਤਾਨ ਆ ਨਾ ਅੱਖਾਂ, ਉਹਨਾਂ ਅੱਖਾਂ ਰਲਦੀਆਂ ਇਹ ਲੀਡਰ ਦੀਆਂ। ਤੇ ਉਹ ਨਾ ਮੈਂ ਇੱਥੋਂ ਲਾਗਦੀ ਲੰਘਣ ਲੱਗਾ ਤੇ ਬਾਏ ਬਾਏ ਮੈਨੂੰ ਕਰੇ ਉਹ। ਮੈਂ ਨਾ ਉਦਣ ਕੁਦਰਤੀ, ਮੈਂ ਤੁਹਾਨੂੰ ਹੁਣ ਕੀ ਦੱਸਾਂ, ਉਹ ਜਿਹੜੀ ਪਾਰਟੀ ਉਹ ਪਾਰਟੀ ਦੀ ਪੱਗ ਤੇ ਉਹ ਪੰਜਾਹ ਮੈਂ ਜਿਹੜੀ ਚਲਾਈ ਸੀ, ਤੇ ਮੈਂ ਯਾਰ ਆਹ ਬੰਦਾ ਵੇਖਿਆ ਵੇਖਿਆ ਲੱਗਣ ਡਿਆ ਕਿਹੜਾ, ਮੈਂ ਕਿਹਾ ਮੈਨੂੰ ਬੜੇ ਪਿਆਰ ਨਾਲ ਬਾਏ ਕਰਨ ਡਿਆ, ਨਾਲੇ ਹੱਸਣ ਡਿਆ, ਐ ਕਰਨ ਡਿਆ, ਤੇ ਮੈਂ ਵੀ ਐ ਕਰ ਦਿੰਦਾ, ਮੈਨੂੰ ਤਾਂ ਫਿਰ ਕਰਨਾ ਹੀ ਪੈਣਾ ਜੇ ਐ ਕਰਨ ਡਿਆ ਅਗਲਾ ਤੇ। ਉਹ ਜਾਂ ਮੈਂ ਵੇਖਿਆ ਤੇ ਕੌਣ ਭਲਾ, ਆਪਣੇ ਸੁਖਬੀਰ ਸਿੰਘ ਬਾਦਲ ਜੀ, ਬਾਦਲ ਸਾਹਿਬ। ਮੈਨੂੰ ਐ ਕੀਤਾ ਨਾ ਐ, ਮੈਂ ਕਿਹਾ ਅੱਛਾ ਜੀ ਸਤਿ ਸ੍ਰੀ ਅਕਾਲ। ਉਹ ਮੇਰੀ ਪੰਜਾਹ ਨੇਵੀ ਬਲੂ ਪੱਗ ਦਾ ਜਿਹੜੀ ਮੈਂ ਤੁਹਾਨੂੰ ਦੱਸਿਆ, ਮੈਂ ਸਕਾਈ ਬਲੂ ਹੀ ਪੰਜਾਹ ਚਲਾਈ ਸਟਾਰਟਿੰਗ ਨੇ ਮੈਂ ਹੀ ਚਲਾਈ ਆ, ਅਕਾਲੀਆਂ ਨੇ ਤੇ ਹੁਣ ਕਿਤੇ ਪੰਜਾਂ ਸੱਤਾਂ ਸਾਲਾਂ ਬਾਅਦ ਪ- ਬੱਧੀ ਉਹ, ਮੈਂ ਪੱਚੀ ਤੀਹ ਸਾਲ ਪਹਿਲਾਂ ਉਹ ਪੰਜਾਹ ਦਾ ਰਿਵਾਜ ਸ਼ੁਰੂ ਕੀਤਾ ਹੈ। ਤੇ ਮੈਂ ਤਾਂ ਹੱਸਣ ਡਿਆ ਵੀ ਇੱਥੇ ਮੈਂ ਹੈਰਾਨ ਹੀ ਰਹਿ ਗਿਆ, ਮੈਂ ਯਾਰ ਬੰਦਾ ਵੇਖੇ ਵੇਖਿਆ ਲੱਗਣ ਡਿਆ, ਕੌਣ ਆ ਜਿਹੜਾ ਐਂ ਕਰਨ ਡਿਆ। ਮੈਂ ਪਰ ਇੱਥੋਂ ਲਾਗੂ ਮੰਨਿਆ ਕੋਈ ਹੋਣਾ ਚੰਗਾ ਬੰਦਾ, ਚਲੋ ਲੀਡਰ ਉਹ ਗੱਡੀਆਂ ਹੀ ਤੁਹਾਨੂੰ ਪਤਾ ਖਲੋਤੇ ਹੁੰਦੇ ਆ ਤੇ ਵੀ ਸਾਰੇ ਹੀ ਲੰਘਣ ਦੇ ਇੱਥੇ ਤੇ ਸਾਰੇ ਹੀ ਲੰਘੀ ਜਾਂਦੇ ਆ, ਉਹ ਜਿਹੜੀ ਓਪਨ ਦੀ ਗੱਡੀਆਂ ਚੋਂ ਇੱਥੇ ਸਾਰੇ ਬਾਏ ਬਾਏ ਕਰਦੇ ਫਿਰਦੇ ਸਾਰੀਆਂ ਪਾਰਟੀਆਂ ਲਈ। ਤੇ ਮੈਂ ਵੀ ਉਹਨੇ ਉਹਨੂੰ ਉਹਨੂੰ ਇਹ ਤੇ ਬੰਦਾ ਸਾਡਾ ਤੇ ਉਹ ਪਾ- ਦੂਜੀ ਆ ਨੇਵੀ ਬਲੂ ਪੱਗ ਬੱਧੀ ਆ, ਸਕਾਈ ਪੰਜਾਹ ਆ, ਉਹ ਕੁਦਰਤੀ ਉਦੋਂ ਮੈਂ ਨਾਲ ਸਾਡੇ ਮੇਲ ਇਕੱਠੇ ਹੋ ਗਏ। ਉਹਨੇ ਬੜਾ ਬੜਾ ਪਿਆਰ ਨਾਲ ਬੜਾ ਕੀਤਾ, ਮੂੰਹ ਬੜਾ ਤੈਨੂੰ ਪਤਾ ਸੁਖਬੀਰ ਸਿੰਘ ਬਾਦਲ ਵੀ ਕਈ ਵਾਰੀ ਤੇ ਗੱਲ ਜੀ ਟੋਆ ਜਿਹਾ ਪਿਆ ਸੀ ਬੜਾ ਹੱਸ ਕੇ ਹੈ। ਹਾਂਜੀ ਬਲਰਾਜ ਸਾਹਿਬ ਤੇ ਹੋਏ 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 ਗੁਰੂ ਓਪਨ ਗੱਡੀਆਂ ਸਰ ਇੱਥੇ ਜਿਹੜਾ ਕੋਈ ਓਪਨ ਗੱਡੀਆਂ ਜੋ ਤਾਂ ਉਹ ਬਾਏ ਬਾਏ ਕਰਨ ਡਿਆ, ਉਹ ਇੱਕ ਨਹੀਂ ਦੋ ਨਹੀਂ, ਉਹ ਇੱਥੇ ਬੜਾ ਕੁਝ ਚੱਲਣ ਡਿਆ ਜੇ ਭਰਾਵੋ।
ਤੇ ਇੱਥੇ ਕਿਤੇ ਆਪਣੇ ਉਹ ਲੀਡਰ ਸਾਹਿਬ ਲੰਘੇ ਆ ਆਪਣੇ, ਕਿਹੜਾ ਆਇਆ ਯਾਰ, ਮਨੀਸ਼ ਸਿਸੋਦੀਆ ਇਦਾਂ ਦਾ ਕੋਈ ਆਇਆ ਹੀ ਆਮ ਪਾਰਟੀ ਵੱਲੋਂ। ਚਲੋ ਮੈਂ ਤੁਹਾਨੂੰ ਦੱਸਿਆ ਵੀ ਪਾਰਟੀ ਫਿਰ ਥੋੜਾ ਬਹੁਤ ਨਾਂ ਲੈਣਾ ਪੈਂਦਾ, ਦੱਸਣਾ ਪੈਂਦਾ, ਪਰ ਆਪਾਂ ਤੁਹਾਨੂੰ ਦੱਸਿਆ ਵੀ ਆਪਾਂ ਨੂੰ ਐਡੀ ਨਹੀਂ ਹੈਗਾ ਕਿ ਅਸੀਂ ਕਿਸੇ ਪਾਰਟੀ ਦਾ ਨਾ ਕਿਸੇ ਦੀ ਵਧਾ ਕੇ ਗੱਲ ਕਰਨੀ, ਨਾ ਕਿਸੇ ਦੀ ਘਟਾ ਕਰਨੀ ਆ। ਸਾਡੇ ਲਈ ਸਭ ਸਭ ਇੱਕੋ ਜਿਹੇ ਹੀ ਹੈਗੇ, ਇੱਕੋ ਜਿਹੇ ਸਾਡੇ ਲਈ। ਗੱਲ ਸੁਣੋ, ਉਹ ਇੱਕ ਫੋਟੋ ਆਈ ਆ ਇੱਥੇ ਅੱਜ ਅਖਬਾਰ ਦੂਜੇ ਤੇ ਲੱਗੀ ਆ, ਤੇ ਉਹ ਲੰਘਣ ਡਈ ਰੈਲੀ ਤੇ ਉਹ ਹਰਮੀਤ ਸਿੰਘ ਸਾਡੇ ਉਹ ਬਾਰੀ ਬਾਰੀ ਨਾਲ ਖਲੋ ਕੇ ਬਾਏ ਬਾਏ ਕਰਨ ਦਾ, ਦੇ ਵਿਚਕਾਰ ਆਪਣੇ ਮਨੀਸ਼ ਸਿਸੋਦੀਆ ਤੇ ਭਗਵੰਤ ਮਾਨ ਕਰਨ ਦਾ ਆ। ਤੇ ਇੱਧਰ ਸਾਰੇ ਲਾਲਾ ਲਾਲਾ ਕਈ ਗੱਲਾਂ ਹੋ ਗਈਆਂ, ਇਹ ਕਰਕੇ ਆਹ ਗੱਲਾਂ ਬਾਤਾਂ ਹੋ ਗਈਆਂ। ਹਾਂ, ਬਾਕੀ ਮੈਨੂੰ ਉਹ ਅਗਲਾ ਗੱਲ, ਹਾਂਜੀ ਹੁਣ ਆਈ ਚੇਤੇ ਮੈਨੂੰ ਗੱਲ, ਮੈਂ ਗੱਲ ਕਿੱਥੇ ਕਰਨੀ ਉਹ ਮੈਂ, ਹਾਂ ਮੇਰੇ ਦਿਮਾਗ 'ਚ ਆ ਗਈ ਗੱਲ। ਉਹ ਮੈਂ ਹੁਣੇ ਇੱਕ ਪੜਿਆ ਆਪਣਾ ਸਟੇਟਸ ਲੱਗਾ ਸੀ ਸਰਦਾਰ ਵਿਰਸਾ ਸਿੰਘ ਵਲਟੋਹਾ ਸਾਹਿਬ ਦਾ, ਉਹਨਾਂ ਨੇ ਉੱਤੇ ਲਿਖਿਆ ਸਟੇਟਸ ਦੇ ਉੱਤੇ ਆ ਪਾਇਆ ਪਾਇਆ ਜੇ, ਪੜ੍ਹ ਲਓ ਭਾਵੇਂ ਵੇਖ ਲਓ, ਫੋਟੋ ਵੀ ਲੱਗੀ ਜੇ। ਉਹਨਾਂ ਨੇ ਲਿਖਿਆ ਸੀ ਆਪਣੇ ਪੁਰਾਣੇ ਯਾਰ ਹਰਮੀਤ ਸਿੰਘ ਨੂੰ, ਆਂਦੇ ਸੁਣਾ ਟੰਗਦਾ ਕਿ ਨਹੀਂ ਬਾਰੀ ਨਾਲ ਅਗਲਿਆਂ ਨੇ, ਆਂਦੇ ਦੱਸ ਟੰਗਦਾ ਕਿ ਨਹੀਂ ਆਉਂਦੇ ਤੈਨੂੰ ਬਾਰੀ ਅੱਗੇ ਬਾਰੀ ਦੇ ਨਾਲ। ਤੇ ਬਾਕੀ ਉਹ ਖਬਰ 'ਚ ਲੰਮਾ ਚੌੜਾ ਲਿਖਿਆ, ਬਾਕੀ ਪੜ੍ਹ ਲਓ। ਉਹ ਮੈਂ ਉਹਨਾਂ ਕਮੈਂਟਸ ਪੜ੍ਹਿਆ ਸੀ ਤੇ ਉਹ ਮੇਰੇ ਦਿਮਾਗ 'ਚ ਆ ਗਈ। ਉਹ ਰੈਲੀਆਂ ਲੰਘਣ ਦੀ ਡਈਆਂ, ਹੁਣ ਜਿੰਨਾ ਕੁ ਦਾ ਜ਼ੋਰ ਚੜਦਾ ਵਿੱਚੋਂ ਦੀ ਉਹ ਹੋ ਜਾਂਦੇ ਆ, ਉਹ ਇੱਧਰ ਲਮਕੇ ਫਿਰਦੇ, ਕੋਈ ਉੱਧਰ ਲਮਕੇ ਫਿਰਦੇ, ਤੇ ਤੁਹਾਨੂੰ ਦੱਸਿਆ ਵੀ ਫੜ ਲਓ ਫੜ ਲਓ ਹੋਣ ਡਈ ਆ। ਤੇ ਮੈਨੂੰ ਉਹ ਤੋਂ ਚੇਤਾ ਆ ਗਿਆ ਵਲਟੋਹਾ ਸਾਹਿਬ ਦਾ। ਆਂਦੇ ਹਾਂ ਦੱਸ ਦੱਸ ਦਿੱਕੇ ਵੀਰ। ਚਲੋ ਇਹਨਾਂ ਦਾ ਮਸਲਾ ਹੋਊ ਯਾਰ, ਆਪਾਂ ਨੂੰ ਕੀ ਕਰਾਂ, ਆਇਆ ਇੱਕ ਦੂਜੇ ਨੂੰ ਇਸ ਤਰ੍ਹਾਂ ਕਹਿਣ ਡਏ ਜੀ। ਮਤਲਬ ਇਹ ਆ ਵੀ ਮੇਰਾ ਮੈਸੇਜ ਇਹ ਹੀ ਤੁਹਾਨੂੰ ਦੱਸਣ ਦਾ ਵੀ ਜਿਹੜੇ ਬੰਦੇ ਘਰਾਂ 'ਚ ਫੋਟੋਆਂ ਲਾਉਣ ਦੇ ਚਾਹਵਾਨ ਨੇ ਲੀਡਰਾਂ ਦੇ ਨਾਲ, ਅੱਜ ਰਾਜਨੀਤਿਕ ਲੀਡਰ ਪੂਰੇ ਪੰਜਾਬ ਦੀ ਕਰੀਮ ਸਾਡੇ ਤਰਨਤਾਰਨ ਹਲਕੇ ਦੇ ਵਿੱਚ ਆ ਗਈ ਜੇ, ਸੜਕਾਂ ਤੇ ਹਰਲ ਹਰਲ ਕਰਦੀ ਫਿਰਦੀ ਜੇ, ਇਹ ਗੱਡੀਆਂ ਐਨੂੰ ਤੇ ਆਉਣ ਨੂੰ ਤੇ ਪਤਾ ਨਹੀਂ, ਮੈਨੂੰ ਤੇ ਐਂ ਲੱਗਦਾ ਜਿਵੇਂ ਸਾਡੇ ਮੈਂ ਨਾ ਕਿਤੇ ਸਾਡੇ ਇਲਾਕੇ ਵਾਲੇ ਕਿਤੇ ਪਾਸੇ ਨਾ ਚਲ ਜਾਂਦੇ ਹੁਣ, ਜਿਹੜੇ ਹਿਸਾਬ ਨਾਲ ਇਹ ਦੁਨੀਆ ਆ ਗਈ ਆ, ਜਿਹੜੇ ਹਿਸਾਬ ਨਾਲ ਇੱਥੇ ਦੁਨੀਆ ਆ ਗਈ ਹੈ ਨਾ ਸਾਰੀਆਂ ਪਾਰਟੀਆਂ ਦੀ, ਇਹ ਹਲਕੇ ਦੀ ਓਨੀ ਵੋਟ ਨਹੀਂ ਜਾਣੀ। ਇੰਨੀ ਕੁ ਹੁੰਦੀ ਹਲਕੇ 'ਚ, ਕਿੰਨੀ ਕੁ ਲੱਖ ਸਵਾ ਲੱਖ ਹੋਊਗੀ ਵੋਟ, ਇਹ ਜ਼ਿਆਦਾ ਜਨਤਾ ਆ ਗਈ ਜੇ ਬਾਹਰੋਂ ਵੋਟ ਸਾਡੇ। ਮੈਂ ਨਾ ਸਾਡੇ ਇਲਾਕੇ ਦੇ ਚੰਗੇ ਹੋਣੇ ਇੱਧਰੋਂ ਚੱਲ ਜਾਣ, ਕਿਤੇ ਪਾਸੇ ਚੱਲ ਜਾਣ, ਤੁਸੀਂ ਪਾ ਲਓ ਵੋਟਾਂ ਭਰਾਵਾ। ਇਹ ਗੁਰੂਆ ਜਿਹੜੇ ਹਿਸਾਬ ਨਾਲ ਇੱਥੇ ਕੁੜੀਆਂ ਭੀੜ ਭੜੱਕਾ ਤੇ ਗੱਡੀਆਂ ਦੂਜੇ ਤੀਜੇ ਤੇ ਕਿਤੇ ਨੁਕਸਾਨ ਵੀ ਹੋ ਸਕਦੇ ਜ਼ਿਆਦਾ, ਕੰਮ ਮਗਣ ਡਿਆ ਇੱਥੇ ਤੇ। ਅਜੇ ਤੇ ਅੱਜ ਤਰੀਕ ਕਿੰਨੀ ਹੋਈ ਯਾਰ, ਅਜੇ ਤੇ ਖਰੇ ਅਕਤੂਬਰ ਦੇ ਮਹੀਨਾ ਦਾ ਲਾਸਟ ਚੱਲਦਾ, ਅਜੇ ਤੇ ਅਗਲੇ ਮਹੀਨੇ ਦੱਸਦੇ ਇਲੈਕਸ਼ਨ ਆ। ਆਹ ਕੰਮ ਬਣ ਡਿਆ ਜੇ ਇੱਥੇ।
ਤੇ ਮੈਂ ਤਾਂ ਨਾ ਵੀ ਜਿੰਨਾ ਫੋਟੋਆਂ ਕਰਾਉਣੀਆਂ ਕਰਾ ਲਓ, ਅੱਜ ਮਿਲ ਲਓ ਲੀਡਰਾਂ ਨੂੰ, ਜੱਫੀਆਂ ਪਾ ਲਓ। ਤੇ ਮੈਂ ਤੁਹਾਨੂੰ ਇੱਕ ਗੱਲ ਉਹ ਵੀ ਚੇਤੇ ਕਰਾ ਦੇਵਾਂ, ਮੈਂ ਤੁਹਾਨੂੰ ਕਿਹਾ ਸੀ ਨਾ ਇਲੈਕਸ਼ਨ ਆਉਣ ਵਾਲੀ ਇਹ ਤਰਨਤਾਰਨ ਦੀ ਜਿਮਨੀ, ਕਿਸੇ ਨੂੰ ਨਹੀਂ ਇਹ ਚੇਤਾ ਰਹਿਣਾ ਜਿਹੜੇ ਹੜ੍ਹਾਂ 'ਚ ਰੁੜ ਗਏ ਜੇ, ਕੋਈ ਨਹੀਂ ਇਹ ਲੱਭਣਾ। ਹੁਣ ਨਹੀਂ ਜੇ ਹੜ੍ਹਾਂ ਹੁੜਾਂ ਵਾਲਿਆਂ ਨੂੰ ਸੁਣਨੀ, ਉਹ ਭਾਵੇਂ ਵਿਚਾਰੇ ਭੁੱਖੇ ਮਰਨ ਡਏ ਹੁਣ, ਉਹ ਵਿਚਾਰਿਆਂ ਨਾਲ ਬੜਾ ਕੁਝ ਹੋਇਆ ਤੇ ਉਹ ਪਤਾ ਨਹੀਂ ਉਹਨਾਂ ਨੂੰ ਕੀ, ਉਹਨਾਂ ਨੂੰ ਸੁਣਦਾ ਗਿਣਦਾ ਨਹੀਂ ਹੋਣਾ ਕੋਈ। ਹੁਣ ਕੋਈ ਵੀ ਨਹੀਂ ਆ ਸਮਾਜ ਸੇਵੀ ਦੂਜੇ ਤੀਜੇ ਤੀਜੇ ਲੱਭਦਾ ਕੋਈ, ਕਰਦਾ ਗੱਲ ਕੋਈ ਹੋਰਨਾਂ ਗੱਲਾਂ ਤੋਂ ਸਿਵਾਏ। ਚਲੋ ਜੀ ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਮੇਰਾ ਸੰਦੇਸ਼ਾ ਦੇਣ ਦਾ ਮਸਲਾ ਇਹੋ ਹੀ ਆ, ਸੁਣ ਲਓ ਵੀ ਆ ਜੇ ਰੌਣਕ ਮੇਲਾ ਵੇਖਣਾ ਤਾਂ ਵੀ ਆ ਜਾਓ, ਬੜੇ ਮੇਲੇ ਲੱਗੇ ਜੇ ਸਾਡੇ ਇੱਥੇ। ਮੇਲਾ ਇੱਕ ਦਿਨ ਦਾ ਦੋ ਦਿਨ ਦਾ ਹੁੰਦਾ ਤੇ ਹੁਣ ਉਹ ਅਗਲੇ ਮਹੀਨੇ ਤੱਕ ਮੇਲਾ ਹੀ ਚੱਲਣਾ ਏ ਸਾਡੇ ਇੱਥੇ, ਬੜੇ ਰੰਗ ਰੰਗੀਨੀਆਂ ਚੱਲਣ ਡਈਆਂ ਜੀ। ਐਵੇਂ ਵੜ ਜਾਇਆ ਕਰੋ ਕਿਸੇ ਨਾ ਕਿਸੇ ਪਾਰਟੀ 'ਚ। ਇੱਥੇ ਤੇ ਪਤਾ ਲੱਗਦਾ ਕੋਈ ਦਿਨੇ ਕੋਈ ਹੁੰਦਾ ਅਕਾਲੀ ਦਾ, ਰਾਤ ਨੂੰ ਕਾਂਗਰਸੀ ਦਾ, ਦਿਨੇ ਕਾਂਗਰਸੀ ਦਾ, ਰਾਤ ਨੂੰ ਆਮ ਬਣਿਆ ਫਿਰਦੇ ਜੇ। ਇੱਥੇ ਪਤਾ ਹੀ ਨਹੀਂ ਲੱਗਣ ਡਿਆ, ਚੰਗੇ ਭਲੇ ਬੰਦੇ ਮੈਣਾ ਵੇਖਣ ਰਾਤੋਂ ਰਾਤ ਉਸੇ ਪਾਰਟੀ 'ਚ ਦੂਜੀ ਪਾਰਟੀ ਜਾਂਦੇ ਤੇ ਨਾਲ ਹੀ ਆਖਦੇ ਘਰ ਵਾਪਸੀ ਹੋ ਗਈ। ਆ ਤੁਹਾਡੀ ਓਏ, ਇਹ ਜਿੰਨੇ ਚਿਰ 'ਚ ਘਰ ਵਾਪਸੀ ਇਹ ਮੇਰੇ ਤੋਂ ਪਹਿਲਾਂ ਆਂਦੇ, ਮੈਂ ਤੇ ਹੁਣ ਡੇਲੀ ਇੱਕ ਰੋਜ਼ਾਨਾ ਮੈਂ ਤਾਂ ਫਿਲਮ ਵੇਖਣੀ ਹੁੰਦੀ ਮਾਲ 'ਚ, ਇਹ ਮੈਨੂੰ ਘਰ ਮੇਰੀ ਵਾਪਸੀ ਤੋਂ ਪਹਿਲਾਂ ਪਹਿਲਾਂ ਪਾਰਟੀ 'ਚ ਵਾਪਸ ਆ ਜਾਂਦੇ ਆ ਬੰਦੇ ਇਹੋ ਜਿਹੇ ਹੈਗੇ ਜੇ। ਮੈਂ ਤਾਂ ਸਵੇਰੇ ਨਿਕਲਦਾ ਜਾ ਕੇ ਮਾਲ 'ਚ ਫਿਲਮ ਫਲਮ ਵੇਖ ਕੇ ਤੇ ਮੈਂ ਘਰ ਵਾਪਸੀ ਕਰਨ ਡਿਆ ਨਾ ਜਾਂਦਾ, ਮੈਂ ਸੁਣ ਡਿਆ ਨਾ ਵੀ ਫਲਾਣਾ ਲੀਡਰ ਉਹ ਪਾਰਟੀ ਚਲ ਗਿਆ, ਢੀਂਗੜਾ ਉਹ ਚਲ ਗਿਆ। ਮੇਰੀ ਘਰ ਵਾਪਸੀ ਤੋਂ ਪਹਿਲਾਂ ਪਹਿਲਾਂ ਇਹ ਪਾਰਟੀ 'ਚ ਵਾਪਸ ਆ ਜਾਂਦੇ ਯਾਰ, ਕਮਾਲ ਹੋ ਗਈ ਯਾਰ। ਠੀਕ ਹੈ ਜੀ, ਚੰਗਾ ਜੀ।